ਉਦੋਂ ਇਹਨਾਂ ਚੀਜ਼ਾਂ ਦੀ ਲੋੜ ਪੈਂਦੀ ਹੈ। ਜਦੋਂ ਅਸੀਂ ਸਾਰਾ ਕੁਝ ਉੱਥੇ ਦੇਖਿਆ, ਸਾਡਾ ਸ਼ਹੀਦ ਪੁੱਤ ਇੱਥੇ ਜਦੋਂ ਆਇਆ, ਉਹਦਾ ਸੰਸਕਾਰ ਹੋਇਆ, ਠੀਕ ਹੈ, ਫੌਜੀ ਵੀਰਾਂ ਨੇ ਸਨਮਾਨ ਉਹਨੂੰ ਦਿੱਤਾ ਹੈ। ਸਾਡੀ ਪੰਜਾਬ ਸਰਕਾਰ ਨੇ ਕੀ ਦਿੱਤਾ ਹੈ? ਵੱਡਾ ਮਸਲਾ ਤਾਂ ਇੱਥੇ ਆ ਕੇ ਖੜਦਾ ਹੈ।
ਆਪਾਂ ਵੀ ਉਹਨਾਂ ਨੇ ਫੌਜ ਨੇ ਨਹੀਂ ਹਜੇ ਕਲੀਅਰ ਕੀਤਾ, ਕੀ ਇਹਨਾਂ ਦਾ ਜਾਤੀ ਤੌਰ ਤੇ ਵੈਸੇ ਫਰਜ਼ ਨਹੀਂ ਬਣਦਾ ਪ੍ਰਸ਼ਾਸਨ ਦਾ? ਡੀਸੀ ਸਾਹਿਬ ਉੱਥੇ ਗਏ ਨਹੀਂ, ਐਸਐਸਪੀ ਸਾਹਿਬ ਉੱਥੇ ਗਏ ਨਹੀਂ। ਇਹਦਾ ਮਤਲਬ ਇਹਨਾਂ ਦਾ ਬਸ ਜੇ ਸਰਕਾਰ ਵੱਲੋਂ ਕੋਈ ਹੁਕਮ ਹੋਊਗਾ ਤੇ ਜਾਣਗੇ, ਵੈਸੇ ਨਿੱਜੀ ਤੌਰ ਤੇ ਕਿਤੇ ਨਹੀਂ ਜਾ ਸਕਦੇ। ਵੈਸੇ ਇਹਨਾਂ ਨੂੰ ਕੋਈ ਦੁੱਖ ਦਰਦ ਨਹੀਂ ਹੈ।
ਖਾਤਰ ਆਪਦੀ ਸਾਰੀ ਉਮਰ ਆ ਕੁਰਬਾਨ ਕਰਕੇ ਬੈਠੇ ਗਏ ਆ, ਤਾਂ ਉਹਨਾਂ ਦੇ ਪਰਿਵਾਰਾਂ ਦੀ ਸਾਰ ਲਿੱਤੀ ਲੈਣੀ ਚਾਹੀਦੀ ਆ। ਪਰ ਉਹ ਜਿਹੜਾ ਸੰਘਰਸ਼ ਆ, ਖਤਮ ਹੋਣ ਦੀ ਬਜਾਏ ਸਾਡੀ ਜਿਹੜੀ ਜਨਰੇਸ਼ਨ ਤੇ ਸ਼ੁਰੂ ਹੋ ਗਿਆ। ਠੀਕ ਹੈ, ਜਿਹੜੀਆਂ ਮੇਰੇ ਭਰਾ ਕੁਰਬਾਨੀਆਂ ਦੇ ਰਹੇ ਆ, ਇਸ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਇਹਨਾਂ ਅੰਦਰੋਂ ਇਨਸਾਨੀਅਤ ਵੀ ਖਤਮ ਹੋ ਚੁੱਕੀ।
ਸੈਂਟਰ ਸਰਕਾਰ ਵੱਲੋਂ ਜੇ ਆਪਾਂ ਕਹਿ ਲਈਏ, ਉਹ ਤਾਂ ਵੈਸੇ ਵੀ ਉਹ ਇਹੀ ਚਾਹੁੰਦੇ ਆ ਕਿ ਅਸੀਂ ਨੌਜਵਾਨਾਂ ਨੂੰ ਬਸ ਭਰਤੀ ਕਰਕੇ, ਬੇਰੁਜ਼ਗਾਰੀ ਦਾ ਫਾਇਦਾ ਉਠਾ ਕੇ, ਫੌਜ ਨਾਲ ਮਜ਼ਾਕ ਕਰਕੇ ਅਸੀਂ ਗੋਲੀ ਖਾਣ ਲਈ ਉੱਥੇ ਬਾਰਡਰਾਂ ਤੇ ਭੇਜਣਾ।
ਕਿ ਜਦੋਂ 4 ਸਾਲ ਫੌਜ ਦੇ ਵਿੱਚ ਭਰਤੀ ਕਰਦੇ ਆ, ਉਹ 4 ਸਾਲ ਤੋਂ ਬਾਅਦ ਉਹ ਬੰਦੇ ਨੂੰ ਪੁਲਿਸ ਜਾਂ ਕੋਈ ਦੂਜੀ ਸਰਵਿਸ ਦਿੰਦੇ ਆ ਕਿ ਫੌਜ ਦੇ ਨੀਤੀ ਨਾਲ, ਕਿ ਜਿਵੇਂ ਹੁਣ ਆਪਣੇ ਥਾਂ ਥਾਂ ਤੇ ਆਪਾਂ ਵੇਖੀ ਜਾਂਦੇ ਹਾਂ ਕਿ ਉਹਨੇ ਵਿਜੀਲੈਂਸ ਕਿੱਥੇ ਕਿੱਥੇ ਛਾਪੇ ਮਾਰ ਕੇ ਫੜਦੀ ਆ, ਲੋਕੀ ਗਲਤ ਕੰਮ ਕਰਦੇ ਆ। ਉਹ ਤਾਂ ਕਰਕੇ ਇਹਨਾਂ ਰੀਸ ਤਾਂ ਕੀਤੀ ਆ ਵੀ ਅਮਰੀਕਾ 'ਚ ਫੌਜ 'ਚ ਪਹਿਲਾਂ ਬੰਦੇ ਨੂੰ ਭਰਤੀ ਕਰਦੇ ਵੀ ਗਲਤ ਨੀਤੀਆਂ ਇਹ ਨਾ ਅਪਣਾਉਣ ਤੇ ਉੱਥੋਂ ਵੀ ਚੰਗੀ ਸਿੱਖਿਆ ਲੈ ਕੇ ਆਉਣ, ਪਰ ਇਹ ਗਾਂਹ ਆ ਕੇ ਉਹਨਾਂ ਨੂੰ ਨੌਕਰੀਆਂ ਨਹੀਂ ਦਿੰਦੇ।
6 ਮਹੀਨਿਆਂ ਦੀ, 7 ਮਹੀਨਿਆਂ ਦੀ ਟ੍ਰੇਨਿੰਗ ਦੇ ਕੇ ਚਲੋ ਜੀ ਉੱਥੇ ਗੋਲੀ ਖਾਣ ਲਈ ਬਾਰਡਰ ਤੇ। ਮਤਲਬ ਇਹ ਤਾਂ ਮੈਂ ਤਾਂ ਇਹ ਕਹਿਣਾ ਵੀ ਇੱਕ ਜਾਣ ਬੁੱਝ ਕੇ ਜਿਹੜਾ ਸੈਂਟਰ ਸਰਕਾਰ ਵੱਲੋਂ ਸਿਸਟਮ ਚਲਾਇਆ ਗਿਆ।
ਸਕਦੇ ਆ ਕਿ ਜਿਹੜੀ ਫੌਜ ਦੀ ਨੌਕਰੀ ਨੂੰ ਬਹੁਤ ਹੀ ਇੱਕ ਰਿਸਪੈਕਟ ਦੇ, ਇੱਕ ਕੁਰਬਾਨੀ ਦੇ ਦਾਇਰੇ ਨਾਲ ਵੇਖਿਆ ਜਾਂਦਾ ਸੀ, ਜੇ ਸਰਕਾਰਾਂ ਦਾ ਇਹੀ ਹਾਲ ਰਿਹਾ, ਜਾਨ ਗਵਾ ਕੇ ਵੀ ਸਾਡੇ ਜਿਹੜੇ ਆ ਘਰ ਦੇ ਜੀਆਂ ਨੂੰ ਸ਼ਹੀਦੀ ਦਾ ਦਰਜਾ ਨਹੀਂ ਮਿਲ ਰਿਹਾ, ਤੇ ਜਿਹੜੀਆਂ ਮਾਵਾਂ ਭੈਣਾਂ ਆਪਦੇ ਪੁੱਤ ਫੌਜ ਤੋਂ ਭੇਜਣ ਤੋਂ ਡਰਨਗੀਆਂ।
ਸਹੂਲਤਾਂ ਉਹ ਦਿੱਤੀਆਂ ਜਾਣ, ਜਿਵੇਂ ਆ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਇੱਕ ਇਹਨਾਂ ਨੇ ਅਵਾਰਡ ਦਾ ਰੱਖਿਆ ਇਹਨਾਂ ਨੇ ਵੀ ਅਸੀਂ ਆਏ ਸਾਲ ਅਵਾਰਡ ਦੇ, ਬਹੁਤ ਵਧੀਆ ਗੱਲ ਕੀਤੀ ਹੈ, ਹੋਣਾ ਚਾਹੀਦਾ। ਉਹਦਾ ਨੌਜਵਾਨ ਦਾ ਚਹਿਲ ਪਿੰਡ ਦੇ ਵਿੱਚ ਬੁੱਤ ਵੀ ਲੱਗਣਾ ਚਾਹੀਦਾ।
ਆਏ ਦਿਨ ਹੀ ਅਗਨੀਵੀਰ ਦੇਸ਼ ਲਈ ਸ਼ਹੀਦ ਹੋ ਰਹੇ ਨੇ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜਾ ਸ਼ਹੀਦੀ ਦਾ ਦਰਜਾ ਨਹੀਂ ਦਿੱਤਾ ਜਾਂਦਾ। ਤਾਂ ਪਿਛਲੇ ਸਮੇਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚਹਿਲ ਦਾ ਰਹਿਣ ਵਾਲਾ ਅਗਨੀਵੀਰ ਅਕਾਸ਼ਦੀਪ ਸ਼੍ਰੀਨਗਰ ਦੇ ਵਿੱਚ ਸ਼ਹੀਦ ਹੋ ਗਿਆ ਸੀ, ਪਰ ਉਹਨੂੰ ਹਾਲੇ ਤੱਕ ਜਿਹੜਾ ਹੈਗਾ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ। ਲਗਾਤਾਰ ਇਹ ਚੀਜ਼ ਨੂੰ ਲੈ ਕੇ ਜਿਹੜਾ ਹੈਗਾ ਵਿਰੋਧ ਕੀਤਾ ਜਾ ਰਿਹਾ ਹੈਗਾ। ਅੱਜ ਦਿਖਾਉਣਾ ਚਾਹੁੰਦਾ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਜਿਹੜੇ ਸਮੂਹ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਵਿੱਚ ਮੰਗ ਕੀਤੀ ਗਈ ਹੈ ਕਿ ਜਿਹੜਾ ਹੈਗਾ ਅਗਨੀਵੀਰ ਅਕਾਸ਼ਦੀਪ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਨਾ ਹੀ ਹਜੇ ਤੱਕ ਕੇਂਦਰ ਦੀ ਸਰਕਾਰ ਤੇ ਨਾ ਹੀ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਹੈਗਾ। ਸਾਡੇ ਨਾਲ ਰਘਵੀਰ ਸਿੰਘ ਮੌਜੂਦ ਨੇ। ਰਘਵੀਰ ਜੀ, ਅੱਜ ਮੰਗ ਪੱਤਰ ਦਿੱਤਾ ਗਿਆ ਹੈ, ਕੀ ਕਾਰਨ ਬਣਿਆ ਵੀ ਕਿਉਂਕਿ ਹਜੇ ਤੱਕ ਜਿਹੜਾ ਹੈਗਾ ਸ਼ਹੀਦ ਦਾ ਦਰਜਾ ਵੀ ਅਗਨੀਵੀਰ ਨੂੰ ਨਹੀਂ ਮਿਲਿਆ?
ਦੇਖੋ ਜੀ, ਗੱਲ ਇਹ ਹੈ, ਇਹ ਅਸਲ ਦੇ ਵਿੱਚ ਨਾ ਇਹਨਾਂ ਚੀਜ਼ਾਂ ਦੀ ਲੋੜ ਕਦੋਂ ਪੈਂਦੀ ਹੈ? ਜਦੋਂ ਕਿ ਸਰਕਾਰਾਂ ਦਾ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਹੁੰਦਾ, ਉਦੋਂ ਇਹਨਾਂ ਚੀਜ਼ਾਂ ਦੀ ਲੋੜ ਪੈਂਦੀ ਹੈ। ਜਦੋਂ ਅਸੀਂ ਸਾਰਾ ਕੁਝ ਉੱਥੇ ਦੇਖਿਆ, ਸਾਡਾ ਸ਼ਹੀਦ ਪੁੱਤ ਇੱਥੇ ਜਦੋਂ ਆਇਆ, ਉਹਦਾ ਸੰਸਕਾਰ ਹੋਇਆ, ਠੀਕ ਹੈ, ਫੌਜੀ ਵੀਰਾਂ ਨੇ ਸਨਮਾਨ ਉਹਨੂੰ ਦਿੱਤਾ ਹੈ। ਸਾਡੀ ਪੰਜਾਬ ਸਰਕਾਰ ਨੇ ਕੀ ਦਿੱਤਾ ਹੈ? ਵੱਡਾ ਮਸਲਾ ਤਾਂ ਇੱਥੇ ਆ ਕੇ ਖੜਦਾ ਹੈ। ਸਾਡੇ ਡੀਸੀ ਸਾਹਿਬ ਬੈਠੇ ਆ, ਸਾਡੇ ਐਸਐਸਪੀ ਸਾਹਿਬ ਬੈਠੇ ਆ, ਸਾਡਾ ਪ੍ਰਸ਼ਾਸਨ ਬੈਠਾ, ਕੀ ਉਹਨਾਂ ਦੇ ਘਰੇ ਗਏ ਆ? ਕੀ ਸਾਡੇ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਆਏ ਉਹਨਾਂ ਦੇ ਘਰੇ, ਕੀ ਅਨਾਉਂਸ ਕਰਕੇ ਗਏ ਆ? ਇੱਕ ਵਿਧਾਨ ਸਭਾ ਦੇ ਸਪੀਕਰ ਦਾ ਕੋਈ ਅਹੁਦਾ ਕੋਈ ਛੋਟਾ ਅਹੁਦਾ ਨਹੀਂ ਹੁੰਦਾ, ਜੋ ਮਰਜ਼ੀ ਕਰ ਸਕਦੇ ਸੀ ਉਹ। ਕੀ ਸੀਐਮ ਸਾਹਿਬ ਇੱਕ ਨਿੱਕੀ ਜਿਹੀ ਕੋਈ ਪੋਸਟ ਪਾ ਕੇ ਜਾਂ ਨਿੱਕੀ ਜਿਹੀ ਕੋਈ ਗੱਲ ਉੱਥੇ ਲਿਖ ਕੇ ਕੀ ਦੁੱਖ ਦਾ ਪ੍ਰਗਟਾਵਾ ਨਹੀਂ ਕਰ ਸਕਦੇ? ਕੀ ਸਾਡੇ ਜਿਹੜੇ ਇੱਥੇ ਮਤਲਬ ਕਿਸੇ ਨਸ਼ੇ ਕਾਰਨ ਜਾਂ ਕਿਸੇ ਨਾਲ ਕੋਈ ਮੌਤ ਹੋ ਜਾਂਦੀ ਹੈ ਕਿਸੇ ਦੀ, ਹੁੰਦੀ ਤਾਂ ਵੈਸੇ ਉਹ ਵੀ ਕਿਸੇ ਦਾ ਮਰ ਜਾਣਾ ਮਾੜੀ ਗੱਲ ਹੈ, ਪਰ ਉਹਨਾਂ ਵਾਸਤੇ ਕਿਵੇਂ 10-10, 10-10 ਲੱਖ ਰੁਪਈਆ, 5-5 ਲੱਖ ਰੁਪਈਆ ਜਾਂ ਸਰਕਾਰੀ ਨੌਕਰੀਆਂ ਦਾ ਇਹ ਕਰ ਦਿੰਦੇ ਆ। ਜਿਹੜੇ ਸਾਡੀ ਖਾਤਰ ਅਸੀਂ ਸੌਂਦੇ ਪਤਾ ਕਿਉਂ ਹੈ? ਕਿਉਂਕਿ ਜਿਹੜੇ ਸਾਡੇ ਨੌਜਵਾਨ ਪੁੱਤ ਹੈ ਜਿਹੜੇ ਬਾਰਡਰਾਂ ਤੇ ਬੈਠੇ ਆ, ਉਹਨਾਂ ਕਰਕੇ। ਤੇ ਜਿਵੇਂ ਹੁਣ ਪਿੱਛੇ ਜੇ ਭਾਰਤ ਤੇ ਪਾਕਿਸਤਾਨ ਦਾ ਥੋੜਾ ਜਿਹਾ ਦਿਨ ਚੱਲਿਆ ਕੰਮ, ਜੇ ਸਾਡੇ ਨੌਜਵਾਨ ਪੁੱਤ ਬਾਰਡਰਾਂ ਤੇ ਨਾ ਹੁੰਦੇ ਸੀ ਸੌਂ ਸਕਦੇ ਸੀਗੇ? ਇਹਨਾਂ ਕਰਕੇ ਸੌਂਦੇ, ਤੇ ਫਿਰ ਇਹਨਾਂ ਸਨਮਾਨ ਕਿਉਂ ਨਹੀਂ? ਇਹ ਨੁਕਸ ਕਿੱਥੇ ਹੈ? ਕੌਣ ਨਹੀਂ ਇਹ ਭਰਪਾਈ ਹੈ ਜਿਹੜੀ ਇਹ ਪੂਰੀ ਕਰਨ ਦਿੰਦਾ? ਸੈਂਟਰ ਸਰਕਾਰ ਨੂੰ ਵੀ, ਪੰਜਾਬ ਸਰਕਾਰ ਨੂੰ ਵੀ ਅਸੀਂ ਇਹ ਮੰਗ ਕਰਦੇ ਹਾਂ ਵੀ 1 ਕਰੋੜ ਰੁਪਈਆ ਜੋ ਇਹਨਾਂ ਦਿੱਤਾ, ਫੌਜੀ ਜਿਵੇਂ ਪੱਕੇ ਆ ਜਿਹੜੇ ਸ਼ਹੀਦ ਹੁੰਦੇ ਆ ਉਹ ਦੇਵੇ, ਸਰਕਾਰੀ ਨੌਕਰੀ ਦੇਵੇ, ਜੋ ਸਿੱਖ ਸਹੂਲਤਾਂ ਉਹ ਦਿੱਤੀਆਂ ਜਾਣ। ਜਿਵੇਂ ਆ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਇੱਕ ਇਹਨਾਂ ਨੇ ਅਵਾਰਡ ਦਾ ਰੱਖਿਆ ਇਹਨਾਂ ਨੇ ਵੀ ਅਸੀਂ ਆਏ ਸਾਲ ਅਵਾਰਡ ਦੇ, ਬਹੁਤ ਵਧੀਆ ਗੱਲ ਕੀਤੀ ਹੈ, ਹੋਣਾ ਚਾਹੀਦਾ। ਉਹਦਾ ਨੌਜਵਾਨ ਦਾ ਚਹਿਲ ਪਿੰਡ ਦੇ ਵਿੱਚ ਬੁੱਤ ਵੀ ਲੱਗਣਾ ਚਾਹੀਦਾ, ਕੋਈ ਸਕੂਲ ਦਾ ਨਾਂ ਵੀ ਹੋਣਾ ਚਾਹੀਦਾ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇਸ ਪਾਸੇ ਖਾਸ ਧਿਆਨ ਦਿੱਤਾ ਜਾਵੇ ਤੇ ਇਸ ਮਸਲੇ ਦਾ ਫੌਰੀ ਤੌਰ ਤੇ ਹੱਲ ਕੀਤਾ ਜਾਵੇ। ਇਹ ਨਾ ਹੋਵੇ ਵੀ ਇਹ ਗੱਲ ਕਰਦੇ ਕਰਦੇ ਕੋਈ ਗੱਲ ਕਿਸੇ ਪਾਸੇ ਨੂੰ ਹੋਰ ਚਲੀ ਜਾਵੇ, ਕਿਸੇ ਸੰਘਰਸ਼ ਦੇ ਰੂਪ ਚਲੀ ਜਾਵੇ। ਇਹ ਅਸੀਂ ਪੁਰਜ਼ੋਰ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹਦਾ ਤੁਰੰਤ ਹੱਲ ਕੱਢਿਆ ਜਾਵੇ।
ਸੋ ਲਗਾਤਾਰ ਇਸ ਚੀਜ਼ ਦੇ ਉੱਤੇ ਵੀ ਸਵਾਲ ਖੜੇ ਹੋ ਰਹੇ ਨੇ ਕਿਉਂਕਿ ਪਿਛਲੇ ਦਿਨੀ ਮਜੀਠੀਆ ਦੇ ਵਿੱਚ ਜਿਹੜਾ ਹੈਗਾ ਸ਼ਰਾਬ ਦੇ ਨਾਲ ਲੋਕਾਂ ਦੀ ਮੌਤ ਹੋਈ ਸੀ, ਉਹਨਾਂ ਬਾਰੇ ਤਾਂ ਪੋਸਟ ਪਾਈ ਗਈ ਸੀਗੀ, ਪਰ ਜੋ ਸ਼ਹੀਦ ਅਗਨੀਵੀਰ ਸੀ ਉਸ ਲਈ ਕੋਈ ਵੀ ਪੋਸਟ ਸੀਐਮ ਮਾਨ ਵੱਲੋਂ ਨਹੀਂ ਪਾਈ ਗਈ ਸੀ। ਇਸ ਦਾ ਵੀ ਜਿਹੜਾ ਵਿਰੋਧ ਕੀਤਾ ਜਾ ਰਿਹਾ ਸੀ। ਦੂਜੇ ਪਾਸੇ ਫਰੀਦਕੋਟ ਦੇ ਵਿੱਚ ਇੱਕ ਰੰਗਾ ਰੰਗ ਪ੍ਰੋਗਰਾਮ ਵੀ ਕਰਾਇਆ ਜਾ ਰਿਹਾ ਸੀ, ਹਾਲਾਂਕਿ ਰੋਸ ਦੇ ਚੱਲਦੇ ਰੱਦ ਕੀਤਾ ਗਿਆ ਹੈਗਾ। ਆਪਾਂ ਗੱਲਬਾਤ ਕਰਦੇ ਹਾਂ। ਚਰਨ ਜੀ, ਵੇਖਿਆ ਗਿਆ ਕਿ ਸੀਐਮ ਮਾਨ ਵੱਲੋਂ ਹਰ ਇੱਕ ਚੀਜ਼ ਤੇ ਪੋਸਟ ਪਾਈ ਜਾਂਦੀ ਹੈਗੀ ਹੈ। ਮਜੀਠੀਆ ਦੇ ਵਿੱਚ ਜਿਹੜੇ ਸ਼ਰਾਬ ਨਾਲ ਮਰੇ ਨੇ ਉਹਨਾਂ ਦੀ ਪੋਸਟ ਪਾਈ ਗਈ, ਉਹਨਾਂ ਨੂੰ 10 ਲੱਖ ਰੁਪਏ ਦੇ ਦਿੱਤਾ, ਪਰ ਸ਼ਹੀਦਾਂ ਦੇ ਬਾਰੇ ਇੱਕ ਵੀ ਪੋਸਟ ਨਹੀਂ ਪਾਈ ਗਈ ਉਹਨਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹੀ ਤਾਂ ਮੰਦਭਾਗੀ ਗੱਲ ਹੈ। ਸਭ ਤੋਂ ਵੱਡੀ ਮੰਦਭਾਗੀ ਗੱਲ ਇਹ ਹੈ ਕਿ ਨੌਜਵਾਨ ਅਗਨੀਵੀਰ ਭਰਤੀ ਹੋਇਆ, ਉਹ ਸ਼ਹੀਦ ਵੀ ਹੋ ਗਿਆ ਉੱਥੇ ਬਾਰਡਰ ਤੇ। ਮਾਂ ਪਿਓ ਨੇ ਬੜੇ ਚਾਵਾਂ ਲਾਡਾਂ ਨਾਲ ਭੇਜਿਆ ਉੱਥੇ ਕਿ ਸਾਡਾ ਪੁੱਤ ਆ ਜਿਹੜਾ ਉਹ ਅਗਨੀਵੀਰ ਆ, ਉਹ ਫੌਜ ਦੇ ਵਿੱਚ ਨੌਕਰੀ ਲੱਗਿਆ। ਤੇ ਜਦੋਂ ਸ਼ਹੀਦ ਹੋਇਆ, ਉਹਨਾਂ ਨੂੰ ਪਤਾ ਲੱਗਿਆ ਮਾਂ ਪਿਓ ਨੂੰ ਕਿ ਇਹਨੂੰ ਤਾਂ ਸ਼ਹੀਦ ਦਾ ਦਰਜਾ ਹੀ ਨਹੀਂ ਦਿੱਤਾ ਗਿਆ।
ਫਿਰ ਦੇਖੋ ਕਿਰਿਆਕਰਮ ਜਿਹੜਾ ਕਰਨਾ ਸੀਗਾ, ਫੁੱਲਾਂ ਦਾ ਰਸਮ ਕਰਨੀ ਸੀ, ਦੇਖੋ ਉਹ ਵੀ ਉਹ ਨਹੀਂ ਕਰ ਰਹੇ। ਉਹ ਕਹਿੰਦੇ ਅਸੀਂ ਓਨਾ ਚਿਰ ਨਹੀਂ ਕਰਨੀ ਜਿੰਨਾ ਚਿਰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾਂਦਾ। ਇਸ ਤੋਂ ਵੱਡੀ ਨਾਕਾਮੀ ਤੇ ਮਾੜੀ ਗੱਲ ਕੀ ਹੋ ਸਕਦੀ ਹੈ? ਫਿਰ ਸ਼ਰਾਬਾਂ ਵਾਲਿਆਂ ਨੂੰ ਪੈਸੇ ਦੇਈ ਚੱਲੋ, ਵੰਡੀ ਚੱਲੋ ਜਿੰਨੇ ਮਰਜ਼ੀ, ਪਰ ਜਿਹੜਾ ਸ਼ਹੀਦ ਦਾ ਦਰਜਾ ਇੱਕ ਬਹੁਤ ਹੀ ਉੱਤਮ ਦਰਜਾ ਹੁੰਦਾ। ਫੌਜ ਨਾਲ ਮਜ਼ਾਕ ਕਰ ਰਹੇ ਆ, ਇਹ ਬੇਰੁਜ਼ਗਾਰੀ ਦਾ ਫਾਇਦਾ ਉਠਾ ਰਹੇ ਆ। ਬੇਰੁਜ਼ਗਾਰੀ ਦਾ ਫਾਇਦਾ ਉਠਾ ਕੇ ਇਹਨਾਂ ਨੇ ਅਗਨੀਵੀਰ ਭਰਤੀ ਕਰਕੇ ਜਿਹੜਾ ਸਿੱਧਾ ਬਾਰਡਰਾਂ ਤੇ ਭੇਜ ਦੇਣਾ, ਇਹ ਕਿੱਡੀ ਕੁ ਸਿਆਣਪ ਆ? ਮਤਲਬ 20-22 ਸਾਲ ਦਾ ਜੋ ਬੱਚਾ ਹੋਵੇ ਤੇ ਉਹਨੂੰ ਕੀ ਨੌਲੇਜ ਹੁੰਦੀ ਆ ਵੀ ਉੱਥੇ ਜੰਗ ਲੜਨ ਦੀ ਜਾਂ ਦੂਜੇ ਦੇਸ਼ ਨਾਲ ਜੰਗ ਲੜਨ ਦੀ ਜਾਂ ਅੱਤਵਾਦ ਨਾਲ ਜੰਗ ਲੜਨ ਦੀ? ਉਹਨਾਂ ਨੂੰ ਉੱਥੇ ਭੇਜ ਦਿੱਤਾ ਜਾਂਦਾ ਤੇ ਉਹ ਸ਼ਹੀਦ ਹੋ ਕੇ ਵਾਪਸ ਆ ਜਾਂਦੇ ਆ। ਮੈਨੂੰ ਲੱਗਦਾ, ਮੇਰੀ ਨੌਲੇਜ 'ਚ ਲੱਗਦਾ ਕਿ ਜਿਹੜੇ ਇਹ 5 ਸਾਲਾਂ ਦੇ ਵਿੱਚ ਇਹ ਕਹਿੰਦੇ ਆ ਕਿ 5 ਸਾਲ ਅਗਨੀਵੀਰ ਵਾਸਤੇ ਦਿੱਤੇ ਜਾ ਰਹੇ, ਮੈਨੂੰ ਲੱਗਦਾ ਕੋਈ 5 ਸਾਲ ਪੂਰੇ ਕਰਦਾ ਹੀ ਨਹੀਂ ਹੋਣਾ।
ਇਹਦੇ ਵਿੱਚ ਕਿਹਾ ਗਿਆ ਕਿ ਹਜੇ ਇਹ ਜਾਂਚ ਦਾ ਵਿਸ਼ਾ ਹੈਗਾ, ਕਿਉਂਕਿ ਫੌਜ ਵੱਲੋਂ ਅਧਿਕਾਰਤ ਤੌਰ ਤੇ ਕੋਈ ਵੀ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਨਹੀਂ ਆਇਆ ਹੈਗਾ ਕਿ ਇਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਫਿਰ ਕਾਰਨ ਕੀ ਤੁਸੀਂ ਮੰਨਦੇ ਹੋ ਕਿ ਇਹ ਜੇ ਕੇਂਦਰ ਨਹੀਂ ਚਾਹੁੰਦੀ ਕਿ ਪੰਜਾਬ ਸਰਕਾਰ ਨਹੀਂ ਚਾਹੁੰਦੀ?
ਦੇਖੋ, ਤੁਸੀਂ ਇਹ ਵੇਖੋ ਵੀ ਇੱਕ ਉਹ ਪੱਖ ਰੱਖ ਲਈਏ ਆਪਾਂ ਵੀ ਉਹਨਾਂ ਨੇ ਫੌਜ ਨੇ ਨਹੀਂ ਹਜੇ ਕਲੀਅਰ ਕੀਤਾ, ਕੀ ਇਹਨਾਂ ਦਾ ਜਾਤੀ ਤੌਰ ਤੇ ਵੈਸੇ ਫਰਜ਼ ਨਹੀਂ ਬਣਦਾ ਪ੍ਰਸ਼ਾਸਨ ਦਾ? ਡੀਸੀ ਸਾਹਿਬ ਉੱਥੇ ਗਏ ਨਹੀਂ, ਐਸਐਸਪੀ ਸਾਹਿਬ ਉੱਥੇ ਗਏ ਨਹੀਂ। ਇਹਦਾ ਮਤਲਬ ਇਹਨਾਂ ਦਾ ਬਸ ਜੇ ਸਰਕਾਰ ਵੱਲੋਂ ਕੋਈ ਹੁਕਮ ਹੋਊਗਾ ਤੇ ਜਾਣਗੇ, ਵੈਸੇ ਨਿੱਜੀ ਤੌਰ ਤੇ ਕਿਤੇ ਨਹੀਂ ਜਾ ਸਕਦੇ। ਵੈਸੇ ਇਹਨਾਂ ਨੂੰ ਕੋਈ ਦੁੱਖ ਦਰਦ ਨਹੀਂ ਹੈਗਾ, ਹਨਾ? ਤੇ ਸੈਂਟਰ ਸਰਕਾਰ ਵੱਲੋਂ ਜੇ ਆਪਾਂ ਕਹਿ ਲਈਏ, ਉਹ ਤਾਂ ਵੈਸੇ ਵੀ ਉਹ ਇਹੀ ਚਾਹੁੰਦੇ ਆ ਵੀ ਅਸੀਂ ਨੌਜਵਾਨਾਂ ਨੂੰ ਬਸ ਭਰਤੀ ਕਰਕੇ, ਬੇਰੁਜ਼ਗਾਰੀ ਦਾ ਫਾਇਦਾ ਉਠਾ ਕੇ, ਫੌਜ ਨਾਲ ਮਜ਼ਾਕ ਕਰਕੇ ਅਸੀਂ ਗੋਲੀ ਖਾਣ ਲਈ ਉੱਥੇ ਬਾਰਡਰਾਂ ਤੇ ਭੇਜਣਾ। ਤੇ ਜਿਹੜੀ ਪੰਜਾਬ ਸਰਕਾਰ ਆ, ਉਹਨਾਂ ਵੱਲੋਂ ਹੁਣ ਦੇਖੋ, ਸ਼ਹੀਦ ਤਾਂ ਬਾਰਡਰ ਤੇ ਹੀ ਹੋਇਆ ਨਾ। ਇਹ ਕੋਈ ਤੁਰਿਆ ਰਾਹ ਚ ਆਉਂਦਾ ਤਾਂ ਸ਼ਹੀਦ ਨਹੀਂ ਹੋ ਗਿਆ, ਜਾਂ ਘਰੇ ਤਾਂ ਹੋ ਨਹੀਂ ਗਿਆ, ਬਾਰਡਰ ਤੇ ਸ਼ਹੀਦ ਹੋਇਆ, ਸਿਰ 'ਚ ਗੋਲੀ ਵੱਜੀ ਆ। ਕਿੱਥੋਂ ਵੱਜੀ, ਕਿਵੇਂ ਵੱਜੀ? ਮਤਲਬ ਜਦੋਂ ਉੱਥੇ ਸ਼ਹੀਦ ਹੋ ਗਿਆ ਤੇ ਫਿਰ ਤਾਂ ਗੱਲ ਹੀ ਨਿਬੜ ਗਈ। ਉੱਥੇ ਤਾਂ ਭਾਵੇਂ ਚੱਕਰ ਆਏ ਹੋਣ, ਫਿਰ ਵੀ ਸ਼ਹੀਦ ਦਾ ਦਰਜਾ ਮਿਲਣਾ ਚਾਹੀਦਾ, ਕਿਉਂਕਿ ਉਹ ਦੇਸ਼ ਲਈ ਸ਼ਹੀਦ ਹੋਇਆ, ਦੇਸ਼ ਲਈ ਉੱਥੇ ਜੰਗ ਲੜਨ ਲਈ ਗਿਆ। ਉੱਥੇ ਰਿਸਕੀ ਏਰੀਏ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ। ਫਿਰ ਰਿਸਕੀ ਏਰੀਏ ਦੇ ਵਿੱਚ ਰੱਖਣ ਦਾ ਕੀ ਮਤਲਬ ਬੱਚਿਆਂ ਨੂੰ ਰਿਸਕੀ ਏਰੀਏ ਦੇ ਵਿੱਚ? ਤੁਸੀਂ ਵੇਖੋ, ਫੌਜ ਦੇ ਵਿੱਚ ਇੰਨੇ ਅਹੁਦੇ ਹੁੰਦੇ ਆ, ਪਹਿਲਾਂ ਥੱਲੇ ਹੁੰਦਾ, ਫਿਰ ਪ੍ਰਮੋਸ਼ਨ ਕਰਦੇ ਆ, ਹੌਲੀ ਹੌਲੀ ਟ੍ਰੇਨਿੰਗ ਦੇ ਦੇ ਕੇ, ਦੇ ਦੇ ਕੇ ਕਿਤੇ ਜਾ ਕੇ, ਹਨਾ? ਇਹਨਾਂ ਨੂੰ ਪਹਿਲਾਂ ਹੀ ਬਸ 6 ਮਹੀਨਿਆਂ ਦੀ, 7 ਮਹੀਨਿਆਂ ਦੀ ਟ੍ਰੇਨਿੰਗ ਦੇ ਕੇ ਚਲੋ ਜੀ ਉੱਥੇ ਗੋਲੀ ਖਾਣ ਲਈ ਬਾਰਡਰ ਤੇ। ਮਤਲਬ ਇਹ ਤਾਂ ਮੈਂ ਤਾਂ ਇਹ ਕਹਿਣਾ ਵੀ ਇੱਕ ਜਾਣ ਬੁੱਝ ਕੇ ਜਿਹੜਾ ਸੈਂਟਰ ਸਰਕਾਰ ਵੱਲੋਂ ਸਿਸਟਮ ਚਲਾਇਆ ਗਿਆ। ਇਹਨਾਂ ਨੂੰ ਪੱਕਾ ਕੀਤਾ ਜਾਵੇ ਅਗਨੀਵੀਰਾਂ ਨੂੰ, ਤੇ ਜੇ ਅਗਨੀਵੀਰਾਂ ਨੂੰ ਨਹੀਂ ਪੱਕਾ ਕਰਦੇ ਤਾਂ ਸਾਰੇ ਜਿੰਨੇ ਵੀ ਪੰਜਾਬ ਦੇ ਜਾਂ ਹੋਰ ਸਟੇਟਾਂ ਦੇ ਅਗਨੀਵੀਰ ਭਰਤੀ ਹੋਏ ਵੇ ਆ, ਉਹ ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਆ ਮਾਂ ਪਿਓ ਨੂੰ ਵੀ ਉਹਨਾਂ ਨੂੰ ਵਾਪਸ ਮੰਗਾ ਲੈਣ, ਛੱਡ ਦੇਣ ਇਹ ਨੌਕਰੀ, ਕੁਛ ਨਹੀਂ ਪਿਆ।
ਉਹ ਲਗਾਤਾਰ ਜਿੱਥੇ ਸਰਕਾਰੀ ਸਨਮਾਨ ਦੇ ਮਿਲਿਆ ਗਾ ਅਧੂਰਾ, ਫੌਜ ਵੱਲੋਂ ਵੀ ਅਧੂਰਾ ਸਨਮਾਨ ਦਿੱਤਾ ਗਿਆ ਹੈਗਾ। ਜੈ ਜਵਾਨ ਜੈ ਕਿਸਾਨ ਦੀ ਗੱਲ ਕੀਤੀ ਗਈ ਹੈ। ਬੇਟਾ, ਤੁਹਾਡੇ ਦਾਦਾ ਜੀ ਪਾਕਿਸਤਾਨ ਦੀ ਜੇਲ੍ਹ ਵਿੱਚ ਬੰਦ ਸੀ, ਕਾਫੀ ਚਿਰ ਤੋਂ ਸੰਘਰਸ਼ ਤੁਹਾਡੇ ਪਿਤਾ ਕਰ ਰਹੇ, ਅੱਜ ਤੁਸੀਂ ਕਰ ਰਹੇ ਹੋ। ਕੀ ਲੱਗਦਾ ਕਿ ਸਰਕਾਰਾਂ ਇਸ ਵੱਲ ਧਿਆਨ ਦੇਣੀ, ਜਿਵੇਂ ਹੁਣ ਅਗਨੀਵੀਰ ਸ਼ਹੀਦ ਹੋਇਆ, ਉਸ ਸਮੇਂ ਵੀ ਕੋਈ ਸਨਮਾਨ ਜਿਹੜਾ ਦਿੱਤਾ ਗਿਆ ਹੈਗਾ?
ਬਹੁਤ ਹੀ ਨਿਰਾਸ਼ਾਜਨਕ ਗੱਲ ਆ, ਜਿਹੜੀ ਕਿ ਮੈਂ ਆਪਦੇ ਦਾਦਾ ਜੀ ਨੂੰ ਲੈ ਕੇ 20-25 ਸਾਲ ਤੋਂ ਸੰਘਰਸ਼ ਕਰਦੀ, ਇੱਕ ਰੋਜ਼ ਨਵੀਂ ਗੁਹਾਰ ਮੰਤਰੀ ਤੋਂ ਸੰਤਰੀ ਤੱਕ ਲੈ ਕੇ ਉੱਠ ਰਹੇ ਸੀਗੇ। ਪਰ ਅੱਜ ਬਹੁਤ ਹੀ ਜ਼ਿਆਦਾ ਦੁੱਖ ਲੱਗ ਰਿਹਾ ਕਿ ਜਿਹੜਾ ਸੰਘਰਸ਼ ਸਾਡੇ ਦਾਦਿਆਂ ਤੋਂ ਸ਼ੁਰੂ ਹੋਇਆ ਸੀ, ਅੱਜ ਉਹ ਮੇਰੇ ਭਰਾਵਾਂ ਦੀ ਉਮਰ ਦਿਆਂ ਨਾਲ ਵੀ ਹੋਣ ਲੱਗ ਗਿਆ। ਇਹਦੇ ਚੋਂ ਤੁਸੀਂ ਦੇਖ ਸਕਦੇ ਹੋ ਕਿ 2004 ਦੇ ਵਿੱਚ ਪਾਕਿਸਤਾਨ ਦੇ 300 ਸਾਲਾ ਦਿਵਸ ਤੇ ਸਾਨੂੰ ਪਤਾ ਚੱਲ ਰਿਹਾ ਕਿ ਜਿਹੜੇ ਮੇਰੇ ਦਾਦਾ ਜੀ ਦਾ 1971 ਦੀ ਜੰਗ ਵਿੱਚ ਮਿਸਿੰਗ ਸਰਟੀਫਿਕੇਟ ਦਿੱਤਾ ਗਿਆ ਸੀ, ਉਹ ਅੱਜ ਵੀ ਪਾਕਿਸਤਾਨ ਦੀ ਜੇਲ੍ਹ ਵਿੱਚ ਜਿੰਦਾ ਨੇ। ਤਾਂ ਉਸ ਸਮੇਂ ਤੋਂ ਸਾਡੇ ਘਰ ਦਾ ਇੱਕ ਰੂਟੀਨ ਬਣ ਚੁੱਕਿਆ ਸੀ ਕਿ ਹਰੇਕ ਮੰਤਰੀ ਤੱਕ ਗੁਹਾਰ ਲਗਾਉਣਾ ਕਿ ਜੇ ਉਹ ਦੇਸ਼ ਦੀ ਖਾਤਰ ਆਪਦੀ ਸਾਰੀ ਉਮਰ ਆ ਕੁਰਬਾਨ ਕਰਕੇ ਬੈਠੇ ਗਏ ਆ ਤਾਂ ਉਹਨਾਂ ਦੇ ਪਰਿਵਾਰਾਂ ਦੀ ਸਾਰ ਲਿੱਤੀ ਲੈਣੀ ਚਾਹੀਦੀ ਆ। ਪਰ ਉਹ ਜਿਹੜਾ ਸੰਘਰਸ਼ ਆ ਖਤਮ ਹੋਣ ਦੀ ਬਜਾਏ ਸਾਡੀ ਜਿਹੜੀ ਜਨਰੇਸ਼ਨ ਤੇ ਸ਼ੁਰੂ ਹੋ ਗਿਆ। ਠੀਕ ਹੈ, ਜਿਹੜੀਆਂ ਮੇਰੇ ਭਰਾ ਕੁਰਬਾਨੀਆਂ ਦੇ ਰਹੇ ਆ, ਇਸ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਇਹਨਾਂ ਅੰਦਰੋਂ ਇਨਸਾਨੀਅਤ ਵੀ ਖਤਮ ਹੋ ਚੁੱਕੀ ਆ। ਇੱਕ ਜਿਹੜਾ ਸਾਨੂੰ ਆਸਰਾ ਸੀ ਨਾ ਵੀ ਇੰਨਾ ਕੁਝ ਹੋਣ ਦੇ ਬਾਵਜੂਦ ਜਿਹੜੀਆਂ ਸਾਨੂੰ ਮਾਵਾਂ ਨੂੰ, ਭੈਣਾਂ ਨੂੰ ਮੋਢੇ ਤੇ ਹੱਥ ਰੱਖ ਕੇ ਸਬਰ ਮਿਲਦਾ ਸੀ, ਸਰਕਾਰ ਵੱਲੋਂ ਅੱਜ ਉਹ ਵੀ ਨਹੀਂ ਦਵਾਇਆ ਗਿਆ।
ਦੇਖਿਆ ਗਿਆ ਅਕਾਸ਼ਦੀਪ ਦੇ ਮਾਤਾ ਕਾਫੀ ਵਿਲਾਪ ਕਰ ਰਹੀ ਸੀ। ਉਹਨਾਂ ਨੇ ਇਹ ਵੀ ਕਹਿਤਾ ਕਿ ਅਸੀਂ ਉਹਦੇ ਜਿਹੜੇ ਅਰਥੀਆਂ ਜਲ ਪ੍ਰਵਾਹ ਨਹੀਂ ਕਰਾਂਗੇ ਜਿੰਨਾ ਚਿਰ ਸ਼ਹੀਦ ਨਹੀਂ ਦਰਜਾ ਦਿੱਤਾ। ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਸ਼ਹੀਦ ਦਾ ਦਰਜਾ ਦੇਣਗੀਆਂ, ਜਿਵੇਂ ਲਗਾਤਾਰ ਮਾਵਾਂ ਦੇ ਪੁੱਤ ਫੌਜ ਤੇ ਦੇਸ਼ ਲਈ ਲੜ ਰਹੇ ਤੇ ਅਸੀਂ ਅੱਜ ਸਕੂਨ ਦੀ ਜ਼ਿੰਦਗੀ ਜੀ ਰਹੇ?
ਤੁਹਾਡੇ ਸਾਹਮਣੇ ਹੀ ਇੱਕ ਪਰਿਵਾਰ ਜਿਹੜੇ ਆ ਦੋ ਅੱਜ ਇਕੱਠੇ ਹੋਏ ਆ, ਅਸੀਂ ਇਹਨਾਂ ਦਾ ਅੱਜ ਸਹਿਯੋਗ ਪਾਉਣਾ ਹੈ, ਕਿਉਂਕਿ ਇਹ ਜਿਹੜਾ ਦਰਦ ਅੱਜ ਮਹਿਸੂਸ ਕਰ ਰਹੇ ਨੇ, ਅਸੀਂ ਬਹੁਤ ਸਾਲਾਂ ਤੋਂ ਉਹ ਦਰਦ ਨੂੰ ਝੇਲ ਰਹੇ ਆ। ਤੇ ਅਸੀਂ ਇਹ ਕਹਿ ਸਕਦੇ ਆ ਕਿ ਜਿਹੜੀ ਫੌਜ ਦੀ ਨੌਕਰੀ ਨੂੰ ਬਹੁਤ ਹੀ ਇੱਕ ਰਿਸਪੈਕਟ ਦੇ, ਇੱਕ ਕੁਰਬਾਨੀ ਦੇ ਦਾਇਰੇ ਨਾਲ ਵੇਖਿਆ ਜਾਂਦਾ ਸੀ, ਜੇ ਸਰਕਾਰਾਂ ਦਾ ਇਹੀ ਹਾਲ ਰਿਹਾ, ਜਾਨ ਗਵਾ ਕੇ ਵੀ ਸਾਡੇ ਜਿਹੜੇ ਆ ਘਰ ਦੇ ਜੀਆਂ ਨੂੰ ਸ਼ਹੀਦੀ ਦਾ ਦਰਜਾ ਨਹੀਂ ਮਿਲ ਰਿਹਾ, ਤੇ ਜਿਹੜੀਆਂ ਮਾਵਾਂ ਭੈਣਾਂ ਆਪਦੇ ਪੁੱਤ ਫੌਜ ਤੋਂ ਭੇਜਣ ਤੋਂ ਡਰਨਗੀਆਂ।
ਸਾਨੂੰ ਹੋਰ ਵੀ ਲੋਕ, ਹਾਂਜੀ, ਕੀ ਨਾਂ ਤੁਹਾਡੇ?
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਿਸਾਨ ਮਜ਼ਦੂਰ ਯੂਨੀਅਨ ਕ੍ਰਾਂਤੀਕਾਰੀ। ਮੈਂ ਇਹ ਕਹਿਣਾ ਚਾਹੁੰਦਾ, ਮੈਂ ਵੀ ਸਾਬਕਾ ਫੌਜੀ ਹਾਂ ਜੀ, ਅਸੀਂ ਰਹੇ ਹਾਂ ਕਿ ਇਹ ਇੱਕ ਪਹਿਲਾਂ ਫੌਜ ਦੇ ਵਿੱਚ ਚੱਲਿਆ ਇੱਕ ਰੈਂਕ ਇੱਕ ਪੈਨਸ਼ਨ, ਕਿ ਹਰੇਕ ਬੰਦੇ ਨੂੰ ਇੱਕ ਵੀ ਇੱਕੋ ਹੀ ਪੈਨਸ਼ਨ ਦੇ ਸਾਰਾ ਕੁਝ ਦਿੱਤਾ ਜਾਵੇ। ਤੇ 3 ਸਾਲ ਤੱਕ ਇਹ ਪਹਿਲਾਂ ਇਹ ਬੰਦੇ ਨੂੰ ਪਹਿਲਾਂ ਵੀ ਨਹੀਂ ਪੱਕਾ ਕਰਦੇ ਹੁੰਦੇ ਸੀ, ਪਰ ਉਹਨੂੰ ਜਿਹੜਾ ਸਮਾਨ ਆ ਸਾਰਾ ਹੀ ਮਿਲਦਾ ਸੀ। ਕਾਰਨ ਇਹ ਸੀ ਵੀ ਉਹਨਾਂ ਨੇ ਉਦੋਂ ਉਹਨਾਂ ਨੇ ਲਾਗੂ ਕਰਾਇਆ ਸੀ ਵੀ 3 ਸਾਲ ਚ ਉਹਦਾ ਖੂਨ ਤਾਂ ਇੱਕੋ ਹੀ ਆ ਨਾ, ਚਾਹੇ ਉਹ BSF ਦਾ, ਚਾਹੇ ਉਹ ਕੋਈ ਆਰਮੀ ਦਾ। ਤਾਂ ਉਦੋਂ ਇਹਨਾਂ ਨੇ ਪੂਰਾ ਇਹਨਾਂ ਨੇ ਉਸ ਟਾਈਮ ਭਗਵੰਤ ਮਾਨ ਸਰਕਾਰ ਨੇ ਵੀ ਆਖਿਆ ਅਸੀਂ 2 ਕਰੋੜ ਦਿਆ ਕਰਾਂਗੇ, ਚਾਹੇ ਉਹਨੂੰ ਸਾਲ ਹੀ ਭਰਤੀ ਨੂੰ ਹੋਇਆ, ਚਾਹੇ 2 ਸਾਲ ਹੋਏ, ਚਾਹੇ 3 ਸਾਲ। 3 ਸਾਲ ਇਹ ਬੱਚੇ ਨੂੰ, 2 ਸਾਲ ਤੈਨੂੰ ਸਰਵਿਸ ਤੇ ਹੋ ਗਏ। ਇਹ ਫਿਰ ਇਹ ਅਮਰੀਕਾ ਕੈਨੇਡਾ ਦੀ ਰੀਸ ਕਰਨੇ। ਅਮਰੀਕਾ ਕੈਨੇਡਾ 'ਚ ਕੀ ਹੈ ਕਿ ਜਦੋਂ 4 ਸਾਲ ਫੌਜ ਦੇ ਵਿੱਚ ਭਰਤੀ ਕਰਦੇ ਆ ਉਹ, 4 ਸਾਲ ਤੋਂ ਬਾਅਦ ਉਹ ਬੰਦੇ ਨੂੰ ਪੁਲਿਸ ਜਾਂ ਕੋਈ ਦੂਜੀ ਸਰਵਿਸ ਦਿੰਦੇ ਆ ਕਿ ਫੌਜ ਦੇ ਨੀਤੀ ਨਾਲ, ਕਿ ਜਿਵੇਂ ਹੁਣ ਆਪਣੇ ਥਾਂ ਥਾਂ ਤੇ ਆਪਾਂ ਵੇਖੀ ਜਾਂਦੇ ਹਾਂ ਕਿ ਉਹਨੇ ਵਿਜੀਲੈਂਸ ਕਿੱਥੇ ਕਿੱਥੇ ਛਾਪੇ ਮਾਰ ਕੇ ਫੜਦੀ ਆ, ਲੋਕੀ ਗਲਤ ਕੰਮ ਕਰਦੇ ਆ। ਉਹ ਤਾਂ ਕਰਕੇ ਇਹਨਾਂ ਰੀਸ ਤਾਂ ਕੀਤੀ ਆ ਵੀ ਅਮਰੀਕਾ 'ਚ ਫੌਜ 'ਚ ਪਹਿਲਾਂ ਬੰਦੇ ਨੂੰ ਭਰਤੀ ਕਰਦੇ ਵੀ ਗਲਤ ਨੀਤੀਆਂ ਇਹ ਨਾ ਅਪਣਾਉਣ ਤੇ ਉੱਥੋਂ ਵੀ ਚੰਗੀ ਸਿੱਖਿਆ ਲੈ ਕੇ ਆਉਣ, ਪਰ ਇਹ ਗਾਂਹ ਆ ਕੇ ਉਹਨਾਂ ਨੂੰ ਨੌਕਰੀਆਂ ਨਹੀਂ ਦਿੰਦੇ। ਨੰਬਰ 2 ਤੇ ਜਿਵੇਂ ਹੁਣ ਇਹ ਬੱਚਾ ਮਰਿਆ ਉੱਥੇ, ਤੇ ਜਦੋਂ ਉਸ ਖਤਰਨਾਕ ਏਰੀਏ 'ਚ ਗਿਆ ਮਰਿਆ, ਤਾਂ ਉਹਨੂੰ ਸ਼ਹੀਦ ਦਾ ਦਰਜਾ ਦੇਣਾ ਚਾਹੀਦਾ ਜਦੋਂ ਉਸ ਜਗ੍ਹਾ ਤੇ ਪਹੁੰਚ ਗਿਆ।
ਤੇ ਇਹਨੂੰ ਘੱਟੋ ਘੱਟ ਜੇ 2 ਕਰੋੜ ਆ ਤੇ ਗਵਰਨਮੈਂਟ ਭਗਵੰਤ ਮਾਨ 1 ਕਰੋੜ ਤਾਂ ਦੇਵੇ ਨਾ, ਤੇ ਜੇ ਉਹਦੇ ਨਾਂ ਦਾ ਕੋਈ ਬੁੱਤ ਬਣਾਇਆ ਜਾਵੇ ਤੇ ਇਹਨੂੰ ਇਹਨਾਂ ਦੇ ਪਰਿਵਾਰ ਚੋਂ ਕਿਸੇ ਨੂੰ ਨੌਕਰੀ ਦਿੱਤੀ ਜਾਵੇ। ਜਿਹੜੇ ਲੋਕੀ ਬਾਕੀ ਵੀ 4 ਸਾਲ 4 ਸਾਲ ਦੇ ਜਿਹੜੇ ਹੈਗੇ ਆ ਫੌਜ ਦੇ ਵਿੱਚ ਲੱਗੇ ਹੋਏ ਆ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ, ਨਾ ਕਿ ਊਂ ਰੱਖਿਆ ਜਾਵੇ। ਇੱਕ ਸਾਈਨ ਕਰਾਉਂਦੇ ਆ ਉਸ ਟਾਈਮ ਤੇ ਵੀ ਤੁਸੀਂ ਉਸ ਟਾਈਮ ਕੋਈ ਲਾਉਂਗੇ ਤਾਂ ਨਹੀਂ, ਤੇ ਬੱਚੇ ਆਪਣੇ ਨਿਆਣੇ ਸਾਈਨ ਕਰ ਦਿੰਦੇ ਆ ਵੀ ਸਾਨੂੰ ਅਸੀਂ ਤਾਂ ਜੀ ਸੇਵਾ ਕਰਨ ਚੱਲੇ ਆ, ਸਾਨੂੰ ਕੁਝ ਨਹੀਂ ਚਾਹੀਦਾ। ਇਸ ਕਰਕੇ ਅੱਜ ਦੇ ਬੱਚਿਆਂ ਨੂੰ ਇਹ ਆਣੇ, ਜਦੋਂ ਤੁਸੀਂ ਅਗਨੀਵੀਰ ਚ ਜਾਂ ਇਹਨਾਂ 4 ਸਾਲਾਂ 'ਚ ਭਰਤੀ, ਉਹਨਾਂ ਨੂੰ ਸਾਈਨ ਨਹੀਂ ਮਾਰਨੇ, ਉਹਨਾਂ ਨੂੰ ਇਹ ਇੱਕ ਮੰਗ ਰੱਖੋ ਕਿ ਸਾਨੂੰ 4 ਸਾਲ ਤੋਂ ਬਾਅਦ ਨੌਕਰੀ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤਾਂ ਲਗਾਤਾਰ ਜਿਵੇਂ ਆਕਾਸ਼ਦੀਪ ਅਗਨੀਵੀਰ ਦੀ ਸ਼ਹਾਦਤ ਹੁੰਦੀ ਹੈ ਤਾਂ ਉਸ ਦੇ ਉੱਪਰ ਸ਼ਹਾਦਤ ਉੱਪਰ ਵੀ ਕਈ ਵਾਰ ਸਵਾਲ ਖੜੇ ਹੋਏ ਨੇ ਕਿ ਉਸ ਨੂੰ ਸ਼ਹੀਦ ਮੰਨਿਆ ਜਾਵੇ ਜਾਂ ਨਾ ਮੰਨਿਆ ਜਾਵੇ। ਸਰਕਾਰ ਇਹ ਬਾਰੇ ਹਜੇ ਕਲੀਅਰ ਨਹੀਂ ਕਰ ਸਕੀ। ਹਾਲਾਂਕਿ ਮੰਗ ਕਰ ਰਹੇ ਨੇ ਕਿ ਪਰਿਵਾਰ ਨੂੰ ਜੋ ਇਸ ਤਰ੍ਹਾਂ ਪਹਿਲਾਂ ਸਰਕਾਰ ਵੱਲੋਂ ਕਿਹਾ ਗਿਆ ਸੀ ਕਿ 1 ਕਰੋੜ ਰੁਪਈਆ ਦਿੱਤਾ ਜਾਵੇ ਤੇ ਨਾਲ ਦੀ ਨਾਲ ਪਿੰਡ ਦੇ ਵਿੱਚ ਬੁੱਤ ਲੱਗੇ, ਸਕੂਲ ਦਾ ਨਾਂ ਜਿਹੜਾ ਉਸ ਆਕਾਸ਼ਦੀਪ ਦੇ ਨਾਂ ਤੇ ਹੋਵੇ। ਤੇ ਪਰ ਦੂਜੇ ਪਾਸੇ ਫਰੀਦਕੋਟ ਦੇ ਵਿਧਾਇਕ ਗੁਰਦੇਵ ਸੇਖੋਂ ਵੱਲੋਂ ਜਿਹੜਾ ਹੈਗਾ ਕੱਲ੍ਹ ਇੱਕ ਸਮਾਗਮ ਦੇ ਵਿੱਚ ਵੀ ਕਿਹਾ ਗਿਆ ਸੀ ਕਿ ਸਰਕਾਰ ਉਸ ਨੂੰ ਜਿਹੜਾ ਉਸਦਾ ਬਣਦਾ ਮੁਆਵਜ਼ਾ ਜ਼ਰੂਰ ਦੇਵੇਗੀ। ਪਰ ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਜਿਹੜਾ ਮੰਗ ਪੱਤਰ ਦਿੱਤਾ ਗਿਆ ਅਗਨੀਵੀਰਾਂ ਦੇ ਇਨਸਾਫ ਲਈ, ਤਾਂ ਦੂਜੇ ਪਾਸੇ ਕਿਹਾ ਜਾ ਰਿਹਾ ਕਿ ਵਿਧਾਇਕ ਸਾਹਿਬ ਵੱਲੋਂ ਕਿਹਾ ਗਿਆ ਕਿ ਇਹਨੂੰ ਇਨਸਾਫ ਮਿਲੇਗਾ ਅਤੇ ਬਣਦਾ ਹੱਕ ਮਿਲੇਗਾ। ਇਹ ਆਕਾਸ਼ਦੀਪ ਨੂੰ ਹੁਣ ਉਹਨਾਂ ਦਾ ਬਣਦਾ ਹੱਕ ਮਿਲਦਾ ਜਾਂ ਨਹੀਂ।